ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ ਜੀ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਸਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ gurugobindsinghji ਬਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੈ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਤਾਰ। ਏਕ ਓੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਏ। waheguru ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। waheguru ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। waheguru ਸਾਹਿਬ ਜੀ। ਦੋਹਰਾ। ਇਸ ਪ੍ਰਕਾਰ ਮਾਤਾ ਰਹੀ ਦਿੱਲੀਪੁਰ ਮਹਿ ਫੇਰ। ਸੰਗਤ ਸੇਵੇ ਭਾਵ ਧਰ ਮੇਲ ਸਕੇਲ ਬਡੇਰ। ਇਸ ਪ੍ਰਕਾਰ ਮਾਤਾ ਰਹੀ ਦਿੱਲੀਪੁਰ ਮਹਿ ਫੇਰ। waheguru ਜੀ ਕਾ khalsa, waheguru ਜੀ ਕੀ ਫਤਿਹ। ਪਤਿਤ ਪਾਵਨ ਦੀਨਾ ਬੰਧੂ ਭਗਤ ਵਛਲ, ਕਿਰਪਾ ਦੇ ਖਜ਼ਾਨੇ ਦਸਾਂ ਹੀ ਪਾਤਸ਼ਾਹੀਆਂ ਦਾ ਸਰੂਪ।
ਧੰਨ ਧੰਨ srigurugranthsahibji ਮਹਾਰਾਜ, ਇਹਨਾਂ ਦੀ ਛਤਰ ਛਾਇਆ ਹੇਠ ਆਪਾਂ ਸਰਬੱਤ ਸੰਗਤ ਨੂੰ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਜੋ santheya ਦੇ ਸਮੇਂ ਨਿੱਤ ਦੀ ਮਰਿਆਦਾ ਦੇ ਅਨੁਸਾਰ ਜੋ ਗੁਰ ਇਤਿਹਾਸ ਦੀ ਲੜੀਵਾਰ ਕਥਾ ਦੀ ਹਾਜ਼ਰੀ ਭਰੀ ਜਾਂਦੀ ਹੈ, ਜੋ ਬੀਤੇ ਹੋਏ ਪ੍ਰਸੰਗ ਦੇ ਵਿੱਚ ਆਪਾਂ ਸਭ ਨੇ ਸਰਵਣ ਕੀਤਾ ਸੀ ਕਿ ਜੋ ਮਾਤਾ ਸੁੰਦਰੀ ਜੀ ਨੇ ਜੋ ਪਾਲਕ ਪੁੱਤਰ ਅਜੀਤ ਸਿੰਘ ਦੀ ਪਾਲਣਾ ਕੀਤੀ ਸੀ ਤੇ ਉਹ ਪੁੱਤਰ ਕਪੁੱਤਰ ਨਿਕਲਿਆ ਤੇ ਫਿਰ ਮਾਤਾ ਜੀ ਨੇ ਉਸ ਨੂੰ ਘਰ ਚੋਂ ਬੇਦਖਲ ਕਰ ਦਿੱਤਾ। ਤੇ ਫਿਰ ਕੁਝ ਸਮੇਂ ਬਾਅਦ ਮਾਤਾ ਜੀ ਵੀ ਕਹਿਣ ਲੱਗੇ, ਅਸੀਂ ਵੀ ਇਸ ਸਥਾਨ 'ਤੇ ਨਹੀਂ ਰਵਾਂਗੇ। ਪਰ ਸਿੱਖ ਸਿੱਖ ਸੰਗਤਾਂ ਨੇ ਮਾਤਾ ਜੀ ਅੱਗੇ ਬੇਨਤੀ ਕੀਤੀ ਤੇ ਤੁਸੀਂ ਇੱਥੇ ਹੀ ਰਹਿਣਾ ਕਰੋ, ਤੁਹਾਨੂੰ ਇੱਕ ਨਵਾਂ ਮਹਿਲ ਤਿਆਰ ਕਰਾ ਦਿੰਦੇ ਹਾਂ। ਮਾਤਾ ਜੀ ਫਿਰ ਉਸ ਮਹਿਲ ਦੇ ਵਿੱਚ ਰਹਿੰਦੇ ਰਹੇ ਤੇ ਕੁਝ ਸਮੇਂ ਬਾਅਦ ਫਿਰ ਜੋ ਅਜੀਤ ਸਿੰਘ ਉਹ ਵੀ ਮਾਤਾ ਦੀ ਡਿਉਢੀ ਦੇ ਆ ਕੇ ਅੱਗੇ ਖੜ੍ਹਦਾ ਰਿਹਾ। ਮਾਤਾ ਨੂੰ ਤਰਸ ਆਇਆ। ਮਾਤਾ ਨੇ ਕਿਹਾ ਵੀ ਜਿਹੜੀ ਵੀ ਚੀਜ਼ ਮੰਗਦਾ ਹੈ ਇਸ ਨੂੰ ਦੇ ਦੇਣੀ ਕਰਿਆ ਕਰੋ। ਉਹ ਮੰਗਦਾ ਤੇ ਉਸ ਨੂੰ ਜੋ ਚੀਜ਼ ਉਹ ਪ੍ਰਾਪਤ ਹੋ ਜਾਂਦੀ। ਫਿਰ ਉਸ ਦੇ ਪਿੱਛੇ ਇੱਕ ਫਕੀਰ ਲੱਗ ਜਾਂਦਾ ਹੈ ਤੇ ਫਕੀਰ ਉਸ ਨੂੰ ਬਹੁਤ ਸਤਾਉਂਦਾ ਹੈ ਤੇ ਉਹ ਆਪਣੇ ਸੇਵਕਾਂ ਨੂੰ ਕਹਿ ਕੇ ਅਜੀਤ ਸਿੰਘ ਉਸ ਫਕੀਰ ਨੂੰ ਮਰਵਾ ਦਿੰਦਾ ਹੈ। ਤੇ ਜੋ ਫਕੀਰ ਦੇ ਚੇਲੇ ਹਨ ਉਹ ਲੱਭਦੇ ਰਹਿੰਦੇ ਹਨ ਤੇ ਸਾਡਾ ਜੋ ਫਕੀਰ ਹੈ ਕਿੱਥੇ ਗਿਆ। ਉਹ ਨਿਆਂ ਦੇ ਲਈ ਬਾਦਸ਼ਾਹ ਦੇ ਕੋਲ ਜਾਂਦੇ ਹਨ। ਬਾਦਸ਼ਾਹ ਨਿਆਂ ਕਰਦਾ ਹੈ। ਜਿਸ ਪ੍ਰਕਾਰ ਅੱਗੇ ਜੋ ਪ੍ਰਸੰਗ ਆ ਰਿਹਾ ਹੈ, ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨਾ ਕਰੀਏ ਜੀ।
ਦੋਹਰਾ। ਇਸ ਪ੍ਰਕਾਰ ਮਾਤਾ ਰਹੀ ਦਿੱਲੀਪੁਰ ਮਹਿ ਫੇਰ।
ਇਸ ਪ੍ਰਕਾਰ ਮਾਤਾ ਜੀ ਫਿਰ ਜੋ ਦਿੱਲੀ ਨਗਰੀ ਦੇ ਵਿੱਚ ਰਹੇ।
ਸੰਗਤ ਸੇਵੈ ਭਾਵ ਧਰ ਮੇਲ ਸਕੇਲ ਬਡੇਰ।
ਤੇ ਬਹੁਤ ਸੰਗਤ ਜੋ ਇਕੱਠੀ ਹੋ ਕੇ ਵੱਡੀ ਭਾਵਨਾ ਧਰ ਕੇ ਮਾਤਾ ਜੀ ਦੀ ਸੇਵਾ ਕਰਦੀ ਸੀ।
ਚੌਪਈ ਸਮਾਂ ਸਤਾਰਾ ਸਈਆ ਬਤਾਇਓ।
ਜੋ ਸੰਮਤ ਸਤਾਰਾਂ ਸੌ ਬੀਤ ਗਿਆ, ਫਿਰ ਸੰਮਤ ਜੋ ਅਠਾਰਾਂ ਸੌ ਚੜ੍ਹਿਆ,
ਚੜਿਓ ਅਠਾਰਾ ਸਈਆ ਗਿਨਾਇਓ।
ਤੇ ਜੋ ਸੰਮਤ ਅਠਾਰਾਂ ਸੌ ਚੜ੍ਹ ਗਿਆ,
ਨਾਦਰ ਸਾਹ ਆਏ ਚੱਲ ਗਇਓ।
ਤੇ ਜੋ ਨਾਦਰ ਸ਼ਾਹ ਚੱਲ ਕੇ ਆ ਗਿਆ,
ਸਲਤਨ ਸਕਲ ਬਿਨਾਸੀ ਭਇਓ।
ਤੇ ਬਾਦਸ਼ਾਹ ਦੀ ਜੋ ਸਾਰੀ ਸਲਤਨਤ ਵਿਨਾਸ਼ ਹੋ ਗਈ।
ਮਾਤ ਬਿਰਧ ਜਰਜਰੀ ਸਰੀਰ।
ਤੇ ਮਾਤਾ ਜੀ ਬਹੁਤ ਹੀ ਜੋ ਬਿਰਧ ਹੋ ਗਏ ਸਨ,
ਸੇਵਤ ਸੰਗਤ ਰਹਿ ਨਿਤ ਤੀਰ।
ਉਹਨਾਂ ਦਾ ਜੋ ਸਰੀਰ ਹੈ ਕਮਜ਼ੋਰ ਹੋ ਗਿਆ ਸੀ।
ਸੰਬਤ ਚਾਰ ਬੀਤੇ ਗਏ ਔਰ।
ਤੇ ਜੋ ਚਾਰ ਸਾਲ ਉਹ ਹੋਰ ਬੀਤ ਗਏ,
ਅੰਤ ਸਮਾ ਪਹੁੰਚਿਓ ਇਸ ਠੌਰ।
ਫਿਰ ਮਾਤਾ ਜੀ ਦਾ ਜੋ ਅੰਤ ਸਮਾਂ ਸੀ ਉਹ ਨੇੜੇ ਆ ਗਿਆ।
ਤਿਥ ਇਕਾਦਸੀ ਮਹਿ ਤਜ ਪ੍ਰਾਨ।
ਜੋ ਇਕਾਦਸ਼ੀ ਦੀ ਜੋ ਤਿਥੀ ਨੂੰ ਪ੍ਰਾਣ ਛੱਡ ਗਏ।
ਪਹੁੰਚੇ ਪਤ ਢਿਗ ਮੁਕਤ ਸਥਾਨ।
ਜੋ ਮੁਕਤੀ ਵਾਲਾ ਸਥਾਨ ਆਪਣੇ ਪਤੀ ਦਾ ਜੋ ਸਥਾਨ ਹੀ ਉਸ ਦੇ ਪਾਸ ਪਹੁੰਚੇ,
ਸ੍ਰੀ ਹਰਿ ਕ੍ਰਿਸ਼ਨ ਦੇਹੁ ਰਾਜਾ।
ਜਿੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਦੇਹਰਾ ਸੀ,
ਸਾਹਿਬ ਦੇਵੀ ਦਾਹ ਭੇਤਹਾ।
ਜਿੱਥੇ ਮਾਤਾ ਸਾਹਿਬ ਦੇਵਾ ਜੀ ਦਾ ਸੰਸਕਾਰ ਕੀਤਾ ਸੀ।
ਦਿੱਲੀ ਕੀ ਸੰਗਤ ਮਿਲ ਸਾਰੀ।
ਜੋ ਦਿੱਲੀ ਦੀ ਸਾਰੀ ਸਿੱਖ ਸੰਗਤ ਉੱਥੇ ਇਕੱਠੀ ਹੋਈ,
ਰਚਿਓ ਬਿਮਾਨ ਲਾਏ ਧਨ ਭਾਰੀ।
ਉਹਨਾਂ ਨੇ ਬਹੁਤਾ ਧਨ ਲਾ ਕੇ ਇੱਕ ਸੁੰਦਰ ਵਿਮਾਨ ਤਿਆਰ ਕੀਤਾ
ਕੰਚਨ ਸਮ ਘਰਾਵਨ ਕਰੇ।
ਤੇ ਸੋਨੇ ਦੇ ਫੁੱਲ ਕਢਵਾਏ
ਬਹੁ ਮੋਲੇ ਪਟ ਉਪਰ ਪਰੇ।
ਤੇ ਬਹੁਤ ਕੀਮਤੀ ਕੱਪੜੇ ਉੱਪਰ ਪਾਏ ਗਏ।
ਉਦਰ ਦੇਹਕ ਮਾਤੇ ਕੇਰਾ।
ਤੇ ਮਾ ਤੇ ਮਾਤਾ ਜੀ ਦਾ ਜੋ ਮ੍ਰਿਤਕ ਸੰਸਕਾਰ
ਨੀਕ ਕੀਨ ਧਨ ਲਾਏ ਬਡੇਰਾ।
ਤੇ ਬਹੁਤਾ ਹੀ ਧਨ ਲਾ ਕੇ ਚੰਗੀ ਰੀਤੀ ਦੇ ਨਾਲ ਕੀਤਾ,
ਗਲੀ ਬਜ਼ਾਰਨ ਮਹਿ ਬਰਖਾਏ।
ਤੇ ਜੋ ਗਲੀਆਂ ਬਾਜ਼ਾਰਾਂ ਦੇ ਵਿੱਚ ਧਨ ਦੀ ਵਰਖਾ ਕਰਕੇ
ਸਿੱਖ ਸੰਗਤ ਲੈ ਗਏ ਇਸ ਥਾਏ।
ਤੇ ਇੱਕ ਜੋ ਸਿੱਖ ਸੰਗਤ ਮਾਤਾ ਜੀ ਦੇ ਸਰੀਰ ਨੂੰ ਉਸ ਥਾਂ ਲੈ ਗਏ।
ਚੰਦਨ ਕੀ ਚਿਖ ਰਚੀ ਬਿਸਾਲਾ।
ਤੇ ਜੋ ਚੰਦਨ ਦੀ ਵਿਸ਼ਾਲ ਜੋ ਚਿਖਾ ਉਹ ਤਿਆਰ ਕੀਤੀ,
ਬਹੁ ਕਿਰਤ ਲੇ ਕਰ ਇਸ ਮਹਿ ਡਾਲਾ।
ਉਸ ਦੇ ਵਿੱਚ ਬਹੁਤ ਹੀ ਜੋ ਘਿਓ ਲੈ ਕੇ ਉਸ ਦੇ ਵਿੱਚ ਪਾਇਆ।
ਉਪਰ ਧਰ ਸਰੀਰ ਕੋ ਤਬੈ।
ਤੇ ਉਸ ਉੱਪਰ ਫਿਰ ਮਾਤਾ ਜੀ ਦਾ ਜੋ ਸਰੀਰ ਸੀ ਉਹ ਧਰ ਦਿੱਤਾ।
ਬਿਦ ਸੋ ਭਸਮ ਦਿਓ ਕਰ ਸਬੈ।
ਫਿਰ ਵਿਧੀ ਅਨੁਸਾਰ ਜੋ ਸਾਰੇ ਸਰੀਰ ਨੂੰ ਭਸਮ ਕਰ ਦਿੱਤਾ।
ਕਿਰਿਆ ਕਰਮ ਸਿੱਖਨ ਕਰਵਾਏ।
ਤੇ ਜੋ ਕਿਰਿਆ ਕਰਮ ਹੀ ਉਹ ਸਿੱਖਾਂ ਨੇ ਫਿਰ ਕਰਵਾਇਆ।
ਜਗ ਵਿਸਾਲ ਕਰਿਓ ਧਨ ਲਾਏ।
ਤੇ ਬਹੁਤਾ ਧਨ ਲੈ ਕੇ ਇੱਕ ਵਿਸ਼ਾਲ ਜੱਗ ਕਰਵਾਇਆ।
ਵਿਪਰਨ ਸਾਧਨ ਦੀਨ ਆਹਾਰਾ।
ਤੇ ਬ੍ਰਾਹਮਣਾਂ ਤੇ ਜੋ ਸਾਧੂਆਂ ਨੂੰ ਭੋਜਨ ਛਕਾਇਆ।
ਘਰ ਕੋ ਧਨ ਦੀਏ ਦਾਨ ਉਦਾਰਾ।
ਤੇ ਬਹੁਤਾ ਧਨ ਉਹਨਾਂ ਨੂੰ ਦਾਨ ਦੇ ਵਿੱਚ ਦਿੱਤਾ।
ਜੋ ਮਾਤਾ ਕੇ ਸੇਵਕ ਅਹੇ।
ਜੋ ਮਾਤਾ ਜੀ ਦੇ ਸੇਵਕ ਸਨ,
ਸਦਨ ਪਦਾਰਥ ਸਭ ਤਿਨ ਰਹੇ।
ਉਹਨਾਂ ਨੇ ਮਾਤਾ ਜੀ ਦੇ ਘਰ ਆ ਕੇ ਤੇ ਹੋਰ ਪਦਾਰਥ ਪਾ ਲਏ।
ਹਠੀ ਸਿੰਘ ਮਥੁਰਾ ਮਹਿ ਰਹਿਓ।
ਜੋ ਹਠੀ ਸਿੰਘ ਸੀ ਉਹ ਮਥੁਰਾ ਦੇ ਵਿੱਚ ਹੀ ਰਿਹਾ।
ਗ੍ਰਾਮ ਦੋਹਨ ਮਾਸਲਾ ਲਹਿਓ।
ਉੱਥੋਂ ਦੇ ਜੋ ਪਿੰਡ ਸਨ ਉੱਥੋਂ ਉਹ ਮਾਮਲਾ ਇਕੱਠਾ ਕਰਦਾ ਸੀ।
ਕੇਤਕ ਸੰਗਤ ਆਨ ਚੜਾਵੈ।
ਤੇ ਕਾਫੀ ਸੰਗਤ ਉਸ ਨੂੰ ਆ ਕੇ ਜੋ ਧਨ ਚੜਾਉਂਦੀ ਸੀ।
ਕੇਤਕ ਸਿੰਘ ਬੰਨਨ ਕੋ ਆਵੈ।
ਕੁਝ ਲੋਕ ਉਸ ਦੇ ਕੋਲ ਆ ਕੇ ਸਿੱਖ ਬਣਦੇ ਸਨ।
ਤਿਸ ਕੀ ਭੀ ਸੰਗਤ ਕੁਛ ਹੋਈ।
ਉਸ ਦੀ ਜੋ ਕੁਝ ਸੰਗਤ ਉਹ ਬਣ ਗਈ।
ਦਰਸ਼ਨ ਕਰ ਧਨ ਅਰਪੇ ਸੋਈ।
ਉਹ ਦਰਸ਼ਨ ਕਰਕੇ ਧਨ ਅਰਪਣ ਕਰਦੇ ਸਨ।
ਸਾਠ ਸਰੂਰ ਜੋ ਸੰਗ ਬਨਾਏ।
ਉਸ ਦੇ ਨਾਲ ਜੋ ਸੱਠ ਸਵਾਰ ਉਹ ਤਿਆਰ ਕੀਤੇ ਸਨ।
ਬਾਹ ਆਪਣੋ ਲੀਨ ਕਰਾਏ।
ਤੇ ਫਿਰ ਉਸ ਨੇ ਆਪਣਾ ਵਿਆਹ ਕਰਵਾ ਲਿਆ।
ਤਹਿ ਰਹਿ ਸੰਬਤ ਬਹੁਤ ਬਿਤਾਏ।
ਉੱਥੇ ਰਹਿ ਕੇ ਫਿਰ ਉਹ ਬਹੁਤ ਸਾਲ ਉਸਨੇ ਬਤੀਤ ਕੀਤੇ।
ਕਾਬਲ ਕੇ ਗਿਲਜੇ ਪੁਨ ਆਏ।
ਫਿਰ ਕਾਬਲ ਦੇ ਵਿੱਚ ਉਸਨੇ ਜੋ ਗਿਲਜਾਈ ਪਠਾਣ ਆਏ,
ਕਾਲ ਜਮਨ ਜੋ ਕ੍ਰਿਸ਼ਨ ਸੰਘਾਰਾ।
ਜਿਵੇਂ ਕਾਲ ਜਮਨ ਜਿਸ ਨੂੰ ਕ੍ਰਿਸ਼ਨ ਨੇ ਮਾਰਿਆ ਸੀ,
ਰਹਿਓ ਸੰਕਪਨ ਜਿਨ ਜਨਮ ਤਿਨ ਧਾਰਾ।
ਉਸ ਦਾ ਜੋ ਸੰਕਲਪ ਉਹ ਰਹਿ ਗਿਆ ਸੀ। ਉਸਨੇ ਫਿਰ ਜੋ ਜਨਮ ਧਾਰਨ ਕੀਤਾ
ਮਥੁਰਾ ਕਤਲ ਕਰੋ ਅਰ ਪੁਰ ਕੋ।
ਤੇ ਮਥੁਰਾ ਨਗਰੀ ਨੂੰ ਫਿਰ ਉਸਨੇ ਜੋ ਕਤਲ ਕਰਾਂਗਾ।
ਮਿਤਿਓ ਰਹਿਓ ਮਨੋਰਥ ਉਰ ਕੋ।
ਤੇ ਉਸਨੇ ਮਰਨੇ ਦਮ ਤੱਕ ਦਿਲ ਦੇ ਵਿੱਚ ਜੋ ਮਨੋਰਥ ਉਹ ਧਾਰਨ ਕੀਤਾ ਸੀ।
ਅਹਿਮਦ ਸਾਹੋ ਨਾਮ ਜਿਨ ਭਇਓ।
ਤੇ ਬਾਅਦ ਦੇ ਵਿੱਚ ਜਿਸ ਦਾ ਨਾਂ ਜੋ ਅਹਿਮਦ ਸ਼ਾਹ ਹੋਇਆ,
ਪ੍ਰਥਮ ਗੁਰੂ ਦਸਮੇ ਕਹਿ ਦਇਓ।
ਤੇ ਪਹਿਲਾਂ ਦਸਵੇਂ ਗੁਰੂ ਜੀ ਨੇ ਇਸ ਬਾਰੇ ਕਹਿ ਦਿੱਤਾ ਸੀ।
ਮਾਝੇ ਬਿਖੈ ਪ੍ਰਥਮ ਬਲ ਘਾਲਾ।
ਤੇ ਮਾਝੇ ਦੇ ਵਿੱਚ ਉਸਨੇ ਪਹਿਲਾਂ ਆਪਣੀ ਤਾਕਤ ਲਾਈ ਹੈ।
ਲੁੱਟਤ ਕੁੱਟਤ ਆਏ ਉਤਾਲਾ।
ਤੇ ਲੁੱਟਦਾ ਕੁੱਟਦਾ ਬੜਾ ਹੀ ਜੋ ਉਤਾਵਲਾ ਹੋ ਕੇ ਆਇਆ।
ਥੋਰੇ ਸਿੰਘ ਭਏ ਤਿਸ ਕਾਲਾ।
ਉਸ ਸਮੇਂ ਸਿੰਘਾਂ ਦੀ ਜੋ ਗਿਣਤੀ ਹਲੇ ਬਹੁਤ ਥੋੜ੍ਹੀ ਸੀ।
ਸੂਰ ਬੀਰਤਾ ਧਰੇ
ਵਿਸਾਲਾ।
ਪਰ ਉਹ ਵਿਸ਼ਾਲ ਸੂਰਬੀਰਤਾ ਦੇ ਨਾਲ ਲੜਦਾ ਸੀ।
ਰਣ ਘਾਲਿਓ ਸਨਮੁਖ ਰਿਪ ਹੋਏ।
ਉਹਨੇ ਵੈਰੀ ਦੇ ਸਾਹਮਣੇ ਹੋ ਕੇ ਯੁੱਧ ਕੀਤਾ ਸੀ।
ਸੈਨਾ ਅਦਕ ਕਰਹਿ ਕਿਆ ਸੋਏ।
ਉਸ ਦੀ ਸੈਨਾ ਜੋ ਬਹੁਤ ਵੱਡੀ ਸੀ, ਸਿੰਘ ਥੋੜ੍ਹੇ ਸਨ, ਇਸ ਕਰਕੇ ਉਸਨੇ ਉਹ ਲੜਦਾ ਸੀ।
ਤਉ ਹਜ਼ਾਰਨ ਕੇ ਹਤ ਪ੍ਰਾਨਾ।
ਫਿਰ ਵੀ ਉਹਨੇ ਹਜ਼ਾਰਾਂ ਵੈਰੀਆਂ ਦੇ ਜੋ ਪ੍ਰਾਣ ਉਹ ਕੱਢ ਦਿੱਤੇ।
ਕਰਿਓ ਦੁਸ਼ਟ ਕੋ ਕਸ਼ਟ ਮਹਾਨਾ।
ਉਸਨੇ ਦੁਸ਼ਟਾਂ ਨੂੰ ਬਹੁਤਾ ਹੀ ਦੁੱਖ ਦਿੱਤਾ।
ਥੋਰੇ ਬਹੁਤ ਗਿਨਹਿ ਨਹਿ ਸਿੰਘ।
ਸਿੰਘ ਆਪਣੇ ਆਪ ਨੂੰ ਬਹੁਤੇ ਥੋੜ੍ਹੇ ਨਹੀਂ ਸੀ ਗਿਣਦੇ ਸਨ
ਨਿਰ ਨਿਰਭੈ ਲਰਹਿ ਜਿਮ ਕਾਰਨ ਸਿੰਘ।
ਤੇ ਉਹ ਨਿਰਭੈ ਹੋ ਕੇ ਲੜਦੇ ਸਨ, ਜਿਵੇਂ ਜੰਗਲ ਦੇ ਸ਼ੇਰ ਹੁੰਦੇ ਹਨ।
ਘੇਰ ਲੀਨ ਇਕ ਥਾਨ ਘਨੇਰੇ।
ਤੇ ਇੱਕ ਥਾਂ ਬਹੁਤ ਜੋ ਸਿੰਘਾਂ ਨੂੰ ਘੇਰ ਲਿਆ
ਸਿਰ ਕਾਟੇ ਸਭ ਕੇ ਤਿਸ ਬੇਰੇ।
ਤੇ ਉਸ ਸਮੇਂ ਸਭ ਦੇ ਸਿਰ ਜੋ ਕੱਟ ਦਿੱਤੇ।
ਵੀਸ ਹਜ਼ਾਰ ਗਿਣਤ ਮਹਿ ਆਏ।
ਇਹਨਾਂ ਸਿੰਘਾਂ ਦੀ ਜੋ ਗਿਣਤੀ ਸੀ ਉਹ ਵੀਹ ਹਜ਼ਾਰ ਦੇ ਕਰੀਬ ਹੋਈ।
ਕਿਤ ਕਿਤ ਰਹੇ ਨਾ ਦ੍ਰਿਸ਼ਟੀ ਆਏ।
ਤੇ ਕਿਤੇ ਕਿਤੇ ਕੋਈ ਸਿੰਘ ਬਚਿਆ ਸੀ, ਹੁਣ ਕਿਤੇ ਵੀ ਕੋਈ ਸਿੰਘ ਹੀ ਉਹ ਦਿਖਾਈ ਨਾ ਦਿੰਦਾ।
ਤਿਸ ਰਣ ਕੋ ਅਬ ਲਉ ਨਰ ਲਹੈ।
ਉਸ ਯੁੱਧ ਨੂੰ ਹੁਣ ਤੱਕ ਮਨੁੱਖ ਜਾਣਦੇ ਹਨ,
ਘੱਲੂ ਘਾਰਾ ਨਾਮ ਸੋ ਕਹੈ।
ਉਸ ਨੂੰ ਘੱਲੂਘਾਰੇ ਦੇ ਨਾਮ ਦੇ ਨਾਲ ਯਾਦ ਕਰਦੇ ਹਨ।
ਲਵਪੁਰ ਮਹਿ ਮਲੇਛ ਥਿਰ ਹੋਏ।
ਲਾਹੌਰ ਦੇ ਵਿੱਚ ਜੋ ਮਲੇਛ ਪੱਕੀ ਤਰ੍ਹਾਂ ਰਹਿ ਰਹੇ ਸਨ,
ਸਿੰਘ ਹੋਨ ਨਹਿ ਪਾਵੈ ਕੋਈ।
ਇਸ ਕਰਕੇ ਉਹਨਾਂ ਤੋਂ ਡਰਦਾ ਕੋਈ ਵੀ ਜੋ ਸਿੰਘ ਨਹੀਂ ਸੀ ਬਣਦਾ।
ਪੰਜ ਗਤਪਨ ਸਿਰ ਕੇ ਕਰੇ।
ਜੋ ਹਰ ਸਿੰਘ ਨੇ ਸਿਰ ਦਾ ਜੋ ਮੁੱਲ ਸੀ ਉਹ ਪੰਜ ਰੁਪਏ ਰੱਖਿਆ ਸੀ
ਬਾਢੇ ਦੁਸ਼ਟ ਦ੍ਰਿਸ਼ਟ ਜਹ ਪਰੇ।
ਤੇ ਜਿੱਥੇ ਵੀ ਸਿੰਘ ਦਿਖਾਈ ਦਿੰਦਾ ਸੀ ਉਸ ਦਾ ਜੋ ਸਿਰ ਕੱਟ ਦਿੰਦੇ ਸਨ।
ਲਵਪੁਰ ਕੇ ਬਾਜ਼ਾਰ ਮਹਿ ਫੇਰ।
ਲਾਹੌਰ ਦੇ ਬਾਜ਼ਾਰ ਦੇ ਵਿੱਚ ਫਿਰ ਜੋ ਸਿਰਾਂ ਦੀ ਚਿਣਾਈ ਕੀਤੀ,
ਚਿਣੇ ਸਸ ਲਾਇਓ ਬੜ ਢੇਰ।
ਚਿਣਾਈ ਕਰਕੇ ਇੱਕ ਵੱਡਾ ਸਾਰਾ ਢੇਰ ਲਾ ਦਿੱਤਾ।
ਸ੍ਰੀ ਅੰਮ੍ਰਿਤਸਰ ਜਬੇ ਹੁਸਾਰਾ।
ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਉਸਾਰੀ ਹੋਈ,
ਗੁਰ ਅਰਜਨ ਤਬ ਸਰਾਪ ਉਚਾਰਾ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਦੋਂ ਇੱਕ ਸ਼ਰਾਪ ਦਿੱਤਾ ਸੀ,
ਉਖਰੇ ਜਨਾ ਮਸੰਦਨ ਕੇਰੀ।
ਇਹਨਾਂ ਜੋ ਮਸੰਦਾਂ ਦੀਆਂ ਜੜ੍ਹਾਂ ਹੈ ਉਹ ਉਖੜ ਜਾਣਗੀਆਂ।
ਤੀਰਥ ਨੀਵ ਪੋਲੀਏ ਹੇਰੀ।
ਉਹ ਸਰੋਵਰ ਦੀ ਉਸਾਰੀ ਇਸ ਦੀ ਜੋ ਗਾਰਾ ਵਰਤਦੇ ਹਨ,
ਇਹ ਭੀ ਬਿਨਸ ਜਾਏ ਇਕ ਬਾਰ।
ਇਹ ਵੀ ਇੱਕ ਵਾਰ ਢਹਿ ਜਾਵੇਗਾ।
ਸਿੱਖ ਮੇਰੇ ਤਬ ਲੇ ਉਸਾਰ।
ਮਹਾਰਾਜ ਜੀ ਕਹਿੰਦੇ ਹਨ, ਮੇਰੇ ਸਿੱਖ ਜੋ ਇਸ ਦੀ ਜੋ ਫਿਰ ਦੁਬਾਰਾ ਉਸਾਰੀ ਕਰ ਲੈਣਗੇ।
ਇਸ ਹਿਤ ਅਹਿਮਦ ਤਹ ਚਲ ਆਇਓ।
ਇਸ ਵਾਸਤੇ ਜੋ ਅਹਿਮਦ ਸ਼ਾਹ ਉੱਥੇ ਚੱਲ ਕੇ ਆਇਆ
ਹਰ ਮੰਦਰ ਬਾਰੂ ਉਡਾਇਓ।
ਤੇ ਉਸਨੇ ਹਰਿਮੰਦਰ ਸਾਹਿਬ ਨੂੰ ਬਾਰੂਦ ਦੇ ਨਾਲ ਉਡਾ ਦਿੱਤਾ।
ਸਭ ਸੁਪਾਨ ਭੀ ਦਈ ਉਖੇਰ।
ਉਸ ਦੀਆਂ ਜੋ ਸਾਰੀਆਂ ਪੌੜੀਆਂ ਸਨ, ਜੋ ਸਰੋਵਰ ਦੇ ਚਾਰ ਚੁਫੇਰੇ ਸਨ, ਉਸ ਨੇ ਉਖੇੜ ਦਿੱਤੇ।
ਤਾਲ ਭਰਿਓ ਮਿਰਤਾ ਮਿਰਤਕਾ ਚਹੁ ਫੇਰ।
ਤੇ ਚਾਰੇ ਚੁਫੇਰੇ ਜੇ ਜੋ ਮਿੱਟੀ ਦੇ ਨਾਲ ਉਸ ਨੂੰ ਸਰੋਵਰ ਨੂੰ ਭਰ ਦਿੱਤਾ।
ਉਪਰ ਲਾਂਗਲ ਕੋ ਫਿਰਾਵੇ ਖੇਤ
ਫਿਰਾਏ
ਉਪਰ ਲਾਂਗਲ ਕੋ ਫਿਰਾਵੇ।
ਤੇ ਉਸ ਦੇ ਉੱਪਰ ਹਲ ਚਲਾ ਦਿੱਤਾ।
ਖੇਤੀ ਤਿਸ ਥਲ ਦਈ ਬਜਾਏ।
ਜਿਸ ਸਥਾਨ ਤੇ ਮਿੱਟੀ ਪਾਈ ਸੀ ਉਸ ਸਥਾਨ ਦੇ ਉੱਪਰ ਖੇਤੀ ਕਰਨ ਲੱਗੇ।
ਦੇਸ ਉਜਾਰਤ ਘਾਲਤ ਧਾਇਓ।
ਤੇ ਧਾ ਕੇ ਲੰਘਦਾ ਹੋਇਆ ਦੇਸ਼ ਉਜਾੜ ਗਿਆ ਸੀ।
ਡੇਰਾਪੁਰ ਮਥੁਰਾ ਢਿਗ ਪਾਇਓ।
ਫਿਰ ਉਸਨੇ ਜਾ ਕੇ ਮਥੁਰਾ ਸ਼ਹਿਰ ਦੇ ਕੋਲ ਡੇਰਾ ਲਾਇਆ।
ਲੋਕ ਨਗਰ ਕੇ ਤਿਜ ਤਿਸ ਬੇਰੇ।
ਜੋ ਮਥੁਰਾ ਨਗਰ ਉਸ ਸਮੇਂ ਬਹੁਤ ਬ੍ਰਾਹਮਣ ਸਨ
ਬਨੀਏ ਆਦਿਕ ਆਏ ਘਨੇਰੇ।
ਤੇ ਬਾਣੀਏ ਤੇ ਅਹਿਮਦ ਸ਼ਾਹ ਦੇ ਪਾਸ ਆ ਕੇ ਮਿਲੇ ਉਸ ਨੂੰ
ਕਰ ਪਰ ਧਰੇ ਉਪਾਇਨ ਲਿਆਇਓ ਲਿਆਏ।
ਤੇ ਬਹੁਤ ਪ੍ਰਕਾਰ ਦੇ ਜੋ ਉਪਹਾਰ ਲੈ ਕੇ ਆਏ।
ਉਤਰਿਓ ਵਹਿਰ ਤਹਾਂ ਨਿਆਏ।
ਤੇ ਉੱਥੇ ਅਹਿਮਦ ਸ਼ਾਹ ਨੇ ਆ ਕੇ ਉਤਾਰਾ ਕੀਤਾ ਸੀ।
ਈਟ ਅਚਾਨਕ ਇੱਕ ਚੱਲ ਗਈ।
ਉਸ ਸਮੇਂ ਇੱਕ ਜੋ ਅਚਾਨਕ ਇੱਟ ਚੱਲ ਪਈ
ਅਹਿਮਦ ਕੇ ਮੁਖ ਲਾਗਤ ਭਈ।
ਤੇ ਅਹਿਮਦ ਸ਼ਾਹ ਦੇ ਉਹ ਇੱਟ ਆ ਕੇ ਮੂੰਹ ਤੇ ਲੱਗੀ।
ਰਿਸ ਕਰ ਲੋਕਨ ਕੀ ਦਿਸ ਹੇਰਾ।
ਤੇ ਉਸ ਸਮੇਂ ਗੁੱਸੇ ਦੇ ਵਿੱਚ ਉਹ ਜੋ ਅਹਿਮਦ ਸ਼ਾਹ ਆਇਆ,
ਕਰਿਓ ਹੁਕਮ ਕਟਿਆ ਇਸ ਬੇਰਾ।
ਉਸ ਨੇ ਹੁਕਮ ਕਰਕੇ ਉਸੇ ਵੇਲੇ ਇੱਟ ਉਸ ਦਾ ਜੋ ਸਿਰ ਕਟਾ ਦਿੱਤਾ।
ਧਾਏ ਮਲੇਛ ਪਰੇ ਤਬ ਕੈਸੇ।
ਤੇ ਫਿਰ ਜੋ ਮਲੇਸ਼ ਭੱਜ ਕੇ ਇਸ ਪ੍ਰਕਾਰ ਉਸ ਨੂੰ ਪੈ ਗਏ,
ਮਿਰਗਵਾਲਨ ਪਰ ਕਿਹਰ ਕੈ ਜੈਸੇ।
ਜਿਵੇਂ ਜੋ ਹਿਰਨ ਨੂੰ ਸ਼ੇਰ ਪੈ ਜਾਂਦਾ ਹੈ, ਇਸ ਤਰ੍ਹਾਂ ਉਹ ਭੱਜ ਕੇ ਜਿਸ ਨੇ ਇੱਟ ਮਾਰੀ ਸੀ ਉਸ ਨੂੰ ਪੈ ਗਏ।
ਪੁਰ ਚੰਨ ਕਤਕ ਲੁਟਿਓ ਪੁਰ ਸਾਰਾ।
ਤੇ ਜੋ ਨਗਰ ਦੇ ਲੋਕਾਂ ਨੂੰ ਕਤਲ ਕਰ ਦਿੱਤਾ
ਗਹਿ ਆਨੀ ਦਲ ਮਹਿ ਬਹੁ ਧਾਰਾ।
ਤੇ ਸਾਰਾ ਨਗਰ ਲੁੱਟ ਲਿਆ। ਬਹੁਤ ਜੋ ਇਸਤਰੀਆਂ ਦਾ ਦਲ ਸੀ ਉਸ ਨੂੰ ਵੀ ਫੜ ਕੇ ਲੈ ਆਏ।
ਹਠੀ ਸਿੰਘ ਤਬ ਹੁਤੋ ਤਹਾਹੀ।
ਜੋ ਹਠੀ ਸਿੰਘ ਸੀ ਉਹ ਉੱਥੇ ਹੀ ਰਿਹਾ ਸੀ।
ਗਾਢੋ ਰਹਿਓ ਆਪਨ ਘਰ ਮਾਹੀ।
ਉਹ ਆਪਣੇ ਘਰ ਦੇ ਵਿੱਚ ਬੜੀ ਦ੍ਰਿੜਤਾ ਦੇ ਨਾਲ ਟਿਕਿਆ ਰਿਹਾ।
ਨਿਕਟ ਆਵਨੇ ਦਿਓ ਨਾ ਕੋਈ।
ਉਸਨੇ ਕਿਸੇ ਵੀ ਮਲੇਸ਼ ਨੂੰ ਨੇੜੇ ਨਾ ਆਉਣ ਦਿੱਤਾ।
ਪੁੰਜ ਤੁਫੰਗ ਪਰਾਵੇ ਸੋਈ।
ਕਈ ਬੰਦੂਕਾਂ ਦੇ ਨਾਲ ਇਕੱਠਾ ਵਾਰ ਕਰਾਉਂਦਾ ਰਿਹਾ ਸੀ।
ਕੇਤਕ ਪੁਰ ਜਨ ਬੀਚ ਬਰੇ ਹੈ।
ਕਈ ਨਗਰ ਵਾਸੀ ਵੀ ਉਸ ਦੇ ਘਰ ਵਿੱਚ ਆ ਗਏ।
ਕਿਤਕ ਵਹਿਰ ਢਿਗ ਭੀਤ ਪਰੇ
ਹੈ।
ਕਈ ਬਾਹਰ ਦੀ ਜੋ ਦੀਵਾਰ ਹੈ ਉਸ ਦੇ ਕੋਲ ਆ ਕੇ ਖੜ ਪਏ
ਸਗਲ ਦਿਵਸ ਹਵੈ ਕਰ ਸਿੰਘ ਗਾਡੇ।
ਤੇ ਸਾਰਾ ਦਿਨ ਸਿੰਘ ਬੜੀ ਦ੍ਰਿੜਤਾ ਦੇ ਨਾਲ ਲੜਦੇ ਰਹੇ
ਗੁਲਕਾ ਹਤੀ ਦੂਰ ਅਰ ਠਾਂਡੇ।
ਤੇ ਦੂਰ ਖੜੇ ਹੋ ਕੇ ਗੋਲੀਆਂ ਚਲਾਉਂਦੇ ਸਨ।
ਇਸ ਬਿਧ ਆਧੀ ਰਾਤ ਬਿਤਾਈ।
ਇਸ ਪ੍ਰਕਾਰ ਜੋ ਅੱਧੀ ਰਾਤ ਉਹ ਬੀਤ ਗਈ।
ਹਠੀ ਸਿੰਘ ਤਬ ਚਹੀ ਚੜਾਈ।
ਹਠੀ ਸਿੰਘ ਫਿਰ ਉੱਥੋਂ ਭੱਜ ਜਾਣਾ ਚਾਹੁੰਦਾ ਸੀ।
ਜੀਨ ਤੁਰਗਨ ਪਰ ਤਬ ਪਾਏ।
ਜਦ ਉਸਨੇ ਘੋੜਿਆਂ ਦੇ ਉੱਪਰ ਕਾਠੀਆਂ ਪਵਾਈਆਂ
ਕਰਮ ਹੈ ਚੌਬੇ ਬਹੁਤ ਚਲਾਏ।
ਤੇ ਘਰ ਦੇ ਵਿੱਚ ਜੋ ਚੋਬਦਾਰ ਸਨ ਬਹੁਤ ਉੱਚੀ ਉੱਚੀ ਕਹਿਣ ਲੱਗੇ,
ਜੇਕਰ ਗੁਰੂ ਕਹਾਵਨ ਆਛੀ।
ਤੇ ਜੇ ਤੂੰ ਆਪਣੇ ਆਪ ਨੂੰ ਗੁਰੂ ਕਹਾਉਣਾ ਚਾਹੁੰਦੇ ਹੋ
ਚੋਰੀ ਨਿਕਸਨ ਕੋ ਨਹਿ ਬਾਛੀ।
ਤੇ ਫਿਰ ਇੱਥੋਂ ਜੋ ਚੋਰੀ ਨਿਕਲਣ ਦੀ ਜੋ ਇੱਛਾ ਨਾ ਧਾਰਨ ਕਰੋ
ਗਮਨ ਹੋ ਆਪਨ ਬਜਾਏ ਨਗਾਰਾ।
ਤੇ ਆਪਣਾ ਜੋ ਨਗਾਰਾ ਵਜਾ ਕੇ ਇੱਥੋਂ ਜਾਣਾ ਕਰੋ।
ਦਸਮ ਗੁਰੂ ਕੋ ਲੇਹੁ ਨਿਹਾਰਾ।
ਜਿਵੇਂ ਦਸਮ ਗੁਰੂ ਜੀ ਦੇ ਜੋ ਤੁਸੀਂ ਪੂਰਨਿਆਂ ਉੱਤੇ ਚੱਲਣਾ ਹੈ, ਉਹ ਚੱਲ ਕੇ ਵਿਖਾਓ।
ਅਲਪ ਬੈਸ ਕਛ ਨਹੀਂ ਵਿਚਾਰਾ।
ਤੁਹਾਡੀ ਹਲੇ ਜੋ ਉਮਰ ਹੈ ਉਹ ਆਯੂ ਉਹ ਛੋਟੀ ਹੈ।
ਚੜ ਹਮ ਪਰ ਤਬ ਹੁਕਮ ਉਚਾਰਾ।
ਤੇ ਹਠੀ ਸਿੰਘ ਨੇ ਫਿਰ ਘੋੜੇ ਉੱਪਰ ਚੜ੍ਹ ਕੇ ਹੁਕਮ ਕੀਤਾ,
ਦੁੰਦਭ ਧੁਨ ਉੱਚੀ ਬਜਾਇਓ।
ਜੋ ਨਗਾਰੇ ਦੀ ਧੁਨ ਹੈ ਉਸ ਨੂੰ ਉੱਚੀ ਵਜਾਉਣਾ ਕਰੋ
ਦੇਹ ਤਿਲਾਵਾ ਤਿਨ ਸੁਨ ਪਾਇਓ।
ਤੇ ਤਲਾਵਾ ਦਿਓ। ਇਸ ਬਾਰੇ ਜੋ ਰਾਤ ਪਹਿਰਾ ਦੇਣ ਵਾਲੇ ਸੰਤਰੀ ਸਨ
ਦਿਨ ਮਹਿ ਜੋ ਮਵਾਸ ਡਿਗ ਰਹਿਓ।
ਤੇ ਦਿਨ ਦੇ ਸਮੇਂ ਜੋ ਦ੍ਰਿੜਤਾ ਆਕੀ ਹੋ ਰਹੇ ਸਨ,
ਨਿਕਸਿਓ ਅਬਹਿ ਮਲੇਛਨ ਲਹਿਓ।
ਇਹ ਸੁਣ ਕੇ ਉਹ ਨਿਕਲ ਜਾਣਗੇ। ਮਲੇਛਾਂ ਨੇ ਉਹਨਾਂ ਨੂੰ ਵੇਖ ਲਿਆ ਹੈ।
ਦਸਤਾ ਏਕ ਚਮੂ ਕੋ ਭਾਰੀ।
ਸੈਨਾ ਦਾ ਇੱਕ ਜੋ ਵੱਡਾ ਦਸਤਾ ਹਮਲਾ ਕਰਕੇ ਆਇਆ,
ਉਰੜ ਆਨ ਪਰਿਓ ਬਲ ਧਾਰੀ।
ਉਸਨੇ ਵੱਡਾ ਬਲ ਧਾਰ ਕੇ ਉਹ ਆਇਆ ਸੀ।
ਸਾਠੋ ਸਿੰਘ ਘਰੇ ਤਿਨ ਮਾਹੀ।
ਸੱਠੇ ਸਿੰਘ ਉਹਨਾਂ ਦੇ ਵਿੱਚ ਘਿਰ ਗਏ
ਮਾਰਗ ਨਿਕਸਨ ਕੋ ਕਿਤ ਨਾਹੀ।
ਤੇ ਉਹ ਕਿਸੇ ਵੀ ਪਾਸੇ ਨਿਕਲਣ ਵਾਸਤੇ ਉਹਨਾਂ ਕੋਲ ਰਾਹ ਨਾ ਰਿਹਾ।
ਹਠੀ ਸਿੰਘ ਕੋ ਰਿਸ ਕਰ ਕਹਿਓ।
ਹਠੀ ਸਿੰਘ ਨੂੰ ਉਸ ਸਮੇਂ ਵੇ ਗੁੱਸਾ ਆਇਆ।
ਬਾਲ ਬੈਸ ਅਰਜਾਨ ਨਾ ਲਹਿਓ।
ਉਸ ਦੀ ਉਮਰ ਛੋਟੀ ਸੀ, ਤੂੰ ਉਹ ਅਣਜਾਣ ਸੀ, ਕੁਝ ਨਹੀਂ ਸੀ ਜਾਣਦਾ।
ਭਾਜ ਜਾਹੋ ਜੇ ਭਾਜੀ ਹੋ ਜਾਏ।
ਉਸ ਨੂੰ ਕਹਿੰਦੇ ਸਨ, ਤੂੰ ਭੱਜ ਜਾ ਜਿੱਥੇ ਤੂੰ ਭੱਜਿਆ ਜਾਂਦਾ ਹੈ,
ਹਮ ਤੋ ਮਰਹਿ ਹਜ਼ਾਰਨ ਘਾਏ।
ਅਸੀਂ ਤਾਂ ਹਜ਼ਾਰਾਂ ਨੂੰ ਮਾਰ ਕੇ ਹੀ ਮਰਾਂਗੇ।
ਸੁਨ ਕਰ ਡਰ ਧਰ ਤੁਰਤ ਪਲਾਇਓ।
ਇਹ ਸੁਣ ਕੇ ਹਠੀ ਸਿੰਘ ਦਾ ਜੋ ਡਰ ਧਰ ਕੇ ਤੁਰੰਤ ਉੱਥੋਂ ਭੱਜ ਗਿਆ।
ਬਚਿਓ ਪਰਥ ਗੜ ਮਹਿ ਪ੍ਰਵਾਸਵਾਇਓ।
ਉਹ ਭੱਜ ਕੇ ਜੋ ਭਰਤ ਗੜ੍ਹ ਉਸ ਜਾ ਕੇ ਉਸ ਸਥਾਨ ਤੇ ਉਸਨੇ ਪ੍ਰਵੇਸ਼ ਕਰ ਲਿਆ।
ਉਪੇ ਸਿੰਘ ਹਥਿਆਰ ਸੰਭਾਰੇ।
ਸਿੰਘਾਂ ਨੇ ਫਿਰ ਕ੍ਰੋਧ ਦੇ ਵਿੱਚ ਆ ਕੇ ਹਥਿਆਰ ਸੰਭਾਲ ਲਏ।
ਸਾਠੋ ਤੁਪਕ ਤੁਰਤ ਭਰ ਮਾਰੇ।
ਉਹਨਾਂ ਸੱਠਾਂ ਜਾਣਿਆਂ ਨੇ ਜੋ ਸੱਠ ਬੰਦੂਕਾਂ ਇੱਕੇ ਵਾਰ ਹੀ ਚਲਾਈਆਂ
ਬਹੁਰ ਕਰੀ ਨੰਗੀ ਸਮਸੇਰ।
ਤੇ ਫਿਰ ਤਲਵਾਰਾਂ ਨੰਗੀਆਂ ਕੀਤੀਆਂ
ਮਾਰ ਮਲੇਛਨ ਕੋ ਸਮ ਸ਼ੇਰ।
ਤੇ ਸ਼ੇਰਾਂ ਦੇ ਵਾਂਗ ਮਲੇਛਾਂ ਨੂੰ ਮਾਰਦੇ ਸਨ।
ਰਾਤ ਅੰਧੇਰੀ ਸੂਝ ਨ ਆਈ।
ਜੋ ਹਨੇਰੀ ਰਾਤ ਵਿੱਚ ਕੁਝ ਨਹੀਂ ਸੀ ਪਤਾ ਲੱਗਦਾ
ਆਪਸ ਮਹਿ ਤਲਵਾਰ ਚਲਾਈ।
ਤੇ ਮਲੇਸ਼ ਆਪਸ ਦੇ ਵਿੱਚ ਹੀ ਤਲਵਾਰਾਂ ਚਲਾਉਣ ਲੱਗ ਪਏ।
ਹੁਤੀ ਚਮੂ ਦਸ ਹੋਏ ਹਜ਼ਾਰ।
ਉਹਨਾਂ ਦੇ ਪਾਸ ਕੁੱਲ ਬਾਰਾਂ ਹਜ਼ਾਰ ਸੈਨਾ ਸੀ
ਆਪਸ ਮੈਂ ਕਟ ਗਏ ਤਿਸ ਬਾਰ।
ਤੇ ਉਸ ਸਮੇਂ ਉਹ ਆਪਸ ਦੇ ਵਿੱਚ ਹੀ ਕੱਟ-ਕੁੱਟ ਕੇ ਮਰ ਗਏ
ਸਿੰਘ ਜਗ ਮਹਿ ਸੁਰਗ ਸਿਧਾਰੇ।
ਤੇ ਸਿੰਘ ਯੁੱਧ ਕਰਦੇ ਹੋਏ ਸਵਰਗਾਂ ਨੂੰ ਚੱਲ ਗਏ
ਦੁਸ਼ਟ ਹਜ਼ਾਰੋ ਤਹਾਂ ਪ੍ਰਹਾਰੇ।
ਤੇ ਹਜ਼ਾਰਾਂ ਦੁਸ਼ਟ ਉਸ ਸਮੇਂ ਮਾਰੇ ਗਏ।
ਹਠੀ ਸਿੰਘ ਤਹਿ ਤੇ ਨਿਕਸਿਓ।
ਜੋ ਹਠੀ ਸਿੰਘ ਸੀ ਉਹ ਪਰਥਗੜ੍ਹ ਵਿੱਚ ਨਿਕਲ ਗਿਆ
ਪੁਨ ਬਹੁ ਹਾਨ ਪੁਰੇ ਚਲ ਗਇਓ।
ਤੇ ਫਿਰ ਉਹ ਜੋ ਬੁਰਹਾਨਪੁਰ ਹੈ ਉੱਥੇ ਚਲਾ ਗਿਆ।
ਬਸਿਓ ਤਹਾਂ ਬੜ ਸਦਨ ਚਿਨਾਏ।
ਉੱਥੇ ਇੱਕ ਵੱਡਾ ਘਰ ਬਣਵਾ ਕੇ ਰਹਿੰਦਾ ਰਿਹਾ
ਸਿੰਘ ਸੰਗਤ ਕਰ ਕੈ ਸਮੁਦਾਏ।
ਤੇ ਉਸਨੇ ਆਪਣੀ ਇੱਕ ਜੋ ਵੱਡੀ ਸਿੱਖ ਸੰਗਤ ਬਣਵਾਈ,
ਸੁਤ ਉਤਪੰਨ ਭਇਓ ਨ ਕੋਈ।
ਪਰ ਉਸ ਦੇ ਘਰ ਵਿੱਚ ਕੋਈ ਪੁੱਤਰ ਨਾ ਪੈਦਾ ਹੋਇਆ।
ਬੈਸ ਬਿਤਾਈ ਤਹ ਬਸ ਸੋਈ।
ਉੱਥੇ ਰਹਿ ਕੇ ਉਸਨੇ ਆਪਣੀ ਸਾਰੀ ਉਮਰ ਜੋ ਬਤੀਤ ਕੀਤੀ।
ਏਕ ਸੁਤਾ ਉਪਜੀ ਤਿਸ ਕੇਰੇ।
ਉਸ ਦੇ ਘਰ ਵਿੱਚ ਜੋ ਫਿਰ ਲੜਕੀ ਪੈਦਾ ਹੋਈ,
ਪੁੰਨ ਪਰਲੋਕ ਭਾ ਜਾਹ ਭਲੇਰੇ।
ਉਹ ਵੀ ਭਲੀ ਪ੍ਰਕਾਰ ਪਰਲੋਕ ਨੂੰ ਚਲੇ ਗਈ।
ਅਬ ਲੋ ਚਿੰਨਤ ਪੁਰ ਬੁਰ ਬਾਨੇ ਹਾਨੇ।
ਬੁਰਹਾਨਪੁਰ ਦੇ ਵਿੱਚ ਫਿਰ ਉਸ ਦੀਆਂ ਜੋ ਹਠੀ ਸਿੰਘ ਦੀਆਂ ਨਿਸ਼ਾਨੀਆਂ ਰਹਿ ਗਈਆਂ।
ਹਠੀ ਸਿੰਘ ਲੋ ਕੋ ਥਲ ਨਰ ਜਾਣੇ।
ਹਠੀ ਸਿੰਘ ਦੇ ਜੋ ਸਥਾਨ ਨੂੰ ਲੋਕ ਜਾਣਦੇ ਹਨ।
ਅਹਿਮਦ ਸਾਹ ਮੁਰਿਓ ਪੁੰਨ ਪਾਛੇ।
ਜੋ ਅਹਿਮਦ ਸ਼ਾਹ ਫਿਰ ਪਿੱਛੇ ਮੁੜ ਗਿਆ,
ਲੜੇ ਸਿੰਘ ਜਿਤ ਕਿਤ ਤੇ ਆਛੇ।
ਜਿੱਥੇ ਕਿਤੇ ਉਸ ਨਾਲ ਸਿੰਘਾਂ ਨੇ ਯੁੱਧ ਚੰਗੀਤੇ ਸਨ।
ਆਗਾ ਪਾਛਾ ਲੂਟ ਪਲਾਵੈ।
ਉਸਨੇ ਜੋ ਅੱਗਾ ਪਿੱਛਾ ਸਾਰਾ ਲੂਟ ਲਿਆ
ਰਿਪ ਕੋ ਕਸ਼ਟ ਮਹਾ ਦਿਖਰਾਵੈ।
ਤੇ ਉਸਨੇ ਕਈ ਪ੍ਰਕਾਰ ਦੇ ਜੋ ਵੈਰੀਆਂ ਨੂੰ ਦੁਖੀ ਕੀਤਾ।
ਇਸ ਹੀ ਮਾਰਤ ਅਟਕ ਉਤਾਰਾ।
ਤੇ ਫਿਰ ਉਸਨੇ ਜੋ ਅੰਮ੍ਰਿਤਸਰ ਸਾਹਿਬ ਵਿਖੇ ਉਤਾਰਾ ਕੀਤਾ।
ਸ੍ਰੀ ਅੰਮ੍ਰਿਤਸਰ ਬਹੁਰ ਉਸਾਰਾ।
ਤੇ ਅੰਮ੍ਰਿਤਸਰ ਵਿਖੇ ਆ ਕੇ ਉਸਨੇ ਜੋ ਉਸਾਰੀ ਕਰਵਾਈ
ਮਿਰਤਕਾ ਕਾਰ ਦੁਸਰਾਲਨ ਡਾਲੇ।
ਤੇ ਮਿੱਟੀ ਬਾਹਰ ਕੱਢਣ ਦੀ ਜੋ ਸੇਵਾ ਕਾਰ ਸੇਵਾ ਚਲਾਈ,
guru ਨੀਵ ਤੇ ਚਿਨਿਓ ਉਤਾਲੇ।
guru ਜੀ ਵੱਲੋਂ ਜੋ ਨੀਂਹ ਰੱਖੀ ਗਈ ਸੀ ਉਸ ਦੀ ਉਸਾਰੀ ਕੀਤੀ
ਮਹਾ ਪ੍ਰੇਮ ਤੇ ਤਾਲ ਬਨਾਇਓ।
ਤੇ ਵੱਡਾ ਪ੍ਰੇਮ ਧਾਰ ਕਰਕੇ ਫਿਰ ਸੋ ਸਰੋਵਰ ਬਣਵਾਇਆ
ਹਰ ਮੰਦਰ ਸੁੰਦਰ ਉਸਰਾਇਓ।
ਤੇ ਸੁੰਦਰ ਹਰਿਮੰਦਰ ਸਾਹਿਬ ਨੂੰ ਤਿਆਰ ਕਰਵਾਇਆ।
ਗੁਰ ਮਿਰਜਾਦ ਤੇ ਵਾਦ ਨਾ ਘਾਟ।
ਤੇ guru ਜੀ ਦੀ ਮਰਿਆਦਾ ਅਨੁਸਾਰ ਸਭ ਕੁਝ ਕੀਤਾ, ਕੁਝ ਵਾਧਾ ਨਾ ਘਾਟਾ ਨਾ ਕੀਤਾ।
ਪੂਰਬ ਸਮ ਹੀ ਕੀਨਸ ਠਾਟ।
ਜਿਵੇਂ ਪਹਿਲਾਂ ਸੀ ਉਸ ਪਹਿਲਾਂ ਵਾਂਗ ਹੀ ਸਾਰਾ ਤਿਆਰ ਬਰ ਤਿਆਰ ਕਰਵਾ ਦਿੱਤਾ।
ਅਬ ਲੋ ਦਰਸ ਲਗਹਿ ਬਹੁ ਤੇਰਾ।
ਹੁਣ ਤੱਕ ਜੋ ਸਿੱਖ ਸੰਗਤ ਉਸ ਦਰਸ਼ਨ ਕਰਨ ਆਉਂਦੀ ਹੈ
ਜਿਸ ਕੇ ਸਮ ਜਗ ਅਪਰ ਨ ਹੇਰਾ।
ਤੇ ਉਸ ਸਥਾਨ ਵਰਗਾ ਹੋਰ ਜਗਤ ਦੇ ਵਿੱਚ ਕੋਈ ਸਥਾਨ ਨਹੀਂ ਵੇਖਿਆ।
ਏਕ ਸਮੈ ਸਿੰਘ ਦਿੱਲੀ ਗਏ।
ਇੱਕ ਸਮੇਂ ਸਿੰਘ ਦਿੱਲੀ ਚਲੇ ਗਏ
ਸਾਹ ਸੰਗ ਰਸ ਰਾਖਤ ਭਏ।
ਤੇ ਉਹ ਬਾਦਸ਼ਾਹ ਨਾਲ ਪ੍ਰੇਮ ਰੱਖਦੇ ਸਨ
guru ਨਵਮ ਥਲ ਖੋਜਨ ਕੀਤ।
ਤੇ ਨੌਵੇਂ ਪਾਤਸ਼ਾਹ ਦੇ ਜੋ ਸਥਾਨ ਸਨ ਉਹਨਾਂ ਨੂੰ ਖੋਜਣ ਲੱਗੇ।
ਚੀਨੀ ਬਿਨਵੇ ਦੁਸ਼ਟ ਮਸੀਤ।
ਤੇ ਉਸ ਸਮੇਂ ਜੋ ਦੁਸ਼ਟ ਫਕੀਰ, ਜੋ ਬੇਨਵੇ ਫਕੀਰ ਸਨ, ਉਹਨਾਂ ਨੇ ਜੋ ਮਸੀਤ ਬਣਵਾਈ ਸੀ
ਬੜੇ ਜੋਰ ਸੋ ਤਬ ਢਿਵਾਈ।
ਤੇ ਬੜੇ ਜ਼ੋਰ ਦੇ ਨਾਲ ਉਸ ਮਸੀਤ ਨੂੰ ਢਵਾਇਆ।
ਆਪਣੋ ਦੀਨੋ ਪਤਾ ਦਿਖਾਈ।
ਉਹਨਾਂ ਨੂੰ ਜੋ ਆਪਣੀਆਂ ਨਿਸ਼ਾਨੀਆਂ ਸਾਨੂੰ ਵਿਖਾ ਦਿੱਤੀਆਂ।
ਅਸਥੀ ਕੀ ਗਾਗਰ ਦੋਇ ਭਰੀ।
ਅਸਥੀਆਂ ਦੀਆਂ ਜੋ ਜੋ ਗਾਗਰਾਂ ਸਨ ਉਹ ਭਰੀਆਂ ਪਈਆਂ ਸਨ,
ਸੋ ਨਿਕਸਾਏ ਦਿਖਾਵਨ ਕਰੀ।
ਉਹਨਾਂ ਨੂੰ ਕੱਢ ਕੇ ਵਿਖਾ ਦਿੱਤਾ।
ਝੂਠੋ ਭਇਓ ਬੇਨਵਾ ਜਬੈ।
ਜਦੋਂ ਬੇਨਵਾ ਫਕੀਰ ਝੂਠਾ ਪੈ ਗਿਆ
ਸਭਨ ਪ੍ਰਤੀਤ ਧਰੀ ਔਰ ਤਬੈ।
ਤਦ ਸਾਰਿਆਂ ਦੇ ਹਿਰਦੇ ਵਿੱਚ ਪ੍ਰੀਤ ਧਾਰਨ ਕਰ ਲਈ
guru ਦੇਹੁਰਾ ਥਰ ਚਿਨਵਾਇਓ।
ਤੇ guru ਜੀ ਦਾ ਦੇਹੁਰਾ ਸ਼੍ਰੇਸ਼ਟ ਉਸ ਤੇ ਚਿਣਵਾਈ ਕਰਵਾਈ।
ਅਬ ਲੋ ਜ਼ਾਹਰ ਖਰੋ ਦਿਖਾਇਓ।
ਹੁਣ ਤੱਕ ਉਹ ਪ੍ਰਗਟ ਰੂਪ ਦੇ ਵਿੱਚ ਜੋ ਦੇਹੁਰਾ ਉਹ ਖੜਾ ਹੈ
ਬੀਚ ਬਾਜ਼ਾਰ ਥਾਨ ਤੇ ਲੀਨ।
ਤੇ ਬਾਜ਼ਾਰ ਦੇ ਵਿੱਚ ਉਹ ਥਾਂ ਲੈ ਕੇ
guru ਬੈਠ ਜਹ ਕਾਰਨ ਕੀਨ।
guru ਜੀ ਜਿਸ ਸਥਾਨ ਵਿਖੇ ਬੈਠ ਕੇ ਜੋਤੀ ਜੋਤ ਸਮਾਉਣ ਦਾ ਜੋ ਸਾਕਾ ਵਰਤਿਆ ਸੀ,
ਇਨ ਤੇ ਆਦ ਅਪਰ ਥਲ ਗੋਰ ਕੇ।
ਉਸ ਤੋਂ ਉਪਰੰਤ ਜੋ ਹੋਰ guru ਜੀ ਦੇ ਸਥਾਨ ਸਨ
ਜ਼ਾਹਰ ਕਰੇ ਹੁਤੇ ਜੋ ਧੁਰ ਕੇ।
ਉਹ ਸਾਰੇ ਹੀ ਪ੍ਰਗਟ ਕੀਤੇ ਜਿਹੜੇ ਧੁਰੋਂ ਚਲੇ ਆਉਂਦੇ ਸਨ।
ਇੱਥੇ ਹੀ ਜੋ ਪ੍ਰਸੰਗ ਦੀ ਸਮਾਪਤੀ ਹੈ। ਕਥਾ ਵਿਚਾਰਾ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਹੁਣ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਇਨ ਤੇ ਆਦ ਅਪਰ ਥਲ ਗੁਰ ਕੇ, ਹਰ ਕਰੇ ਹੁਤੇ ਜੋ ਧੁਰ ਕੇ।
ਪਰ ਥਲ ਗੁਰ ਕੇ ਜਾਹਰ ਕਰੇ ਹੁਤੇ ਜੋ ਤੁਰ ਕੇ।